ਇਸ ਵੇਲੇ ਜਿੱਥੇ ਪੰਜਾਬ ਹੜ੍ਹਾਂ ਦੀ ਭਿਆਨਕ ਮਾਰ ਝੱਲ ਰਿਹਾ ਹੈ, ਉੱਥੇ ਹੀ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਹਰ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਹਸਤੀ ਅੱਗੇ ਆ ਰਹੀ ਹੈ। ਹਰ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਰਾਹਤ ਸਮੱਗਰੀ ਹੜ੍ਹ ਪੀੜਤ ਲੋਕਾਂ ਤੱਕ ਪਹੁੰਚਾ ਰਿਹਾ ਹੈ। ਇਸੇ ਦਰਮਿਆਨ ਇੱਕ ਦੁਖਦਾਈ ਖਬਰ ਵੀ ਸਾਹਮਣੇ ਆਈ ਹੈ, ਜੋ ਕਿ ਪ੍ਰਸਿੱਧ ਗਾਇਕ ਅਰਜਨ ਢਿੱਲੋਂ ਨਾਲ ਸੰਬੰਧਿਤ ਹੈ। ਤੁਹਾਨੂੰ ਦੱਸ ਦਈਏ ਕਿ ਅਰਜਨ ਢਿੱਲੋਂ ਆਪਣੀ ਟੀਮ ਮੈਂਬਰਾਂ ਸਮੇਤ ਜਗਦੇਵ ਖੁਰਦ ਪਿੰਡ ਵਿੱਚ ਮੈਡੀਕਲ ਦਵਾਈਆਂ ਲੈ ਕੇ ਪਹੁੰਚਿਆ ਸੀ। ਸੇਵਾ ਦੌਰਾਨ ਅਚਾਨਕ ਉਹਨਾਂ ਦੀ ਗੱਡੀ ਨਾਲ ਹਾਦਸਾ ਵਾਪਰ ਗਿਆ। ਹਾਲਾਂਕਿ ਖੁਸ਼ਕਿਸਮਤੀ ਨਾਲ ਨਾ ਤਾਂ ਅਰਜਨ ਢਿੱਲੋਂ ਨੂੰ ਕੋਈ ਚੋਟ ਆਈ ਅਤੇ ਨਾ ਹੀ ਟੀਮ ਦੇ ਹੋਰ ਮੈਂਬਰਾਂ ਨੂੰ। ਮਿਲੀ ਜਾਣਕਾਰੀ ਮੁਤਾਬਕ ਅਰਜਨ ਢਿੱਲੋਂ ਦੀ Defender ਗੱਡੀ ਦਾ ਕੰਟਰੋਲ ਅਚਾਨਕ ਵਿਗੜ ਗਿਆ, ਕਿਉਂਕਿ ਕਾਫੀ ਜ਼ਿਆਦਾ ਪਾਣੀ ਪਿੰਡਾਂ ਦੇ ਵਿੱਚ ਹੋਣ ਕਾਰਨ ਉਹਨਾਂ ਦੀ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਵਾਹਣ ਵਿੱਚ ਜਾ ਡਿੱਗੀ। ਪਰ ਵੱਡੀ ਰਾਹਤ ਰਹੀ ਕਿ ਗੱਡੀ ਪਲਟੀ ਨਹੀਂ ਅਤੇ ਨਾ ਹੀ ਕੋਈ ਜਾਨੀ ਨੁਕਸਾਨ ਹੋਇਆ। ਇਸ ਵੇਲੇ ਸਥਾਨਕ ਲੋਕਾਂ ਦੇ ਵੱਲੋਂ ਗੱਡੀ ਨੂੰ ਵਾਹਣ ਦੇ ਵਿੱਚੋਂ ਬਾਹਰ ਕੱਢਣ ਲਈ ਟਰੈਕਟਰਾਂ ਮਗਰ ਟੋਚਨ ਪਾ ਕੇ ਯਤਨ ਕੀਤੇ ਜਾ ਰਹੇ ਹਨ। ਬਾਕੀ ਤੁਸੀਂ ਅਰਜਨ ਢਿੱਲੋਂ ਦੀ ਟੀਮ ਵੱਲੋਂ ਮੌਕੇ ਦਾ ਪੂਰਾ ਵਾਕਿਆ ਸੁਣੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ।
ਅਰਜਨ ਢਿੱਲੋਂ ਬਾਈ ਹੁਣੇ ਮੈਡੀਕਲ ਸਹੂਲਤਾਂ ਲੈ ਕੇ ਇੱਥੇ ਪਹੁੰਚੇ ਸੀਗੇ। ਸਿੱਧੂ ਸਾਹਿਬ ਨਾਲ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਪਰ ਤੁਸੀਂ ਦੇਖੋ ਕਿ ਗੱਡੀ ਵਾਹਣ ਚ ਲਹਿ ਗਈ ਔਰ ਕਿਉਂਕਿ ਬਹੁਤ ਜ਼ਿਆਦਾ ਚਿੱਕੜ ਸੀਗਾ ਔਰ ਬੜੀ ਮੁਸ਼ਕਲ ਬਣੀ ਹੋਈ ਹੈ। ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਗੱਡੀ ਕੱਢੀਏ ਅਸੀਂ। ਇਸ ਵੇਲੇ ਕਿਹੜਾ ਪਿੰਡ ਹੈ ਬਾਈ ਇਹ? ਜਗਦੇਵ ਖੁਰਦ ਪਿੰਡ ਦੇ ਵਿੱਚ ਮੌਜੂਦ ਆ। ਇੱਥੇ ਬਾਈ ਹੁਣੇ ਜਿਹੜੀ ਮੈਡੀਕਲ ਅਸਿਸਟੈਂਸ ਇਕੱਲੇ ਮਨੁੱਖਾਂ ਦੀ ਨਹੀਂ, ਵੈਟਰਨਰੀ ਡਾਕਟਰਸ ਵੀ ਨਾਲ ਲੈ ਕੇ ਸਾਰੀ ਟੀਮ ਆਏ ਸੀਗੇ ਕਿ ਅਸੀਂ ਉਹ ਕਾਰਜ ਸ਼ੁਰੂ ਕਰੀਏ ਜਿਹੜਾ ਹੁਣ ਲੋੜੀਂਦਾ ਇਹ ਹੈ ਕਿ ਰਾਸ਼ਨ ਪਾਣੀ ਬਹੁਤ ਆ ਗਿਆ, ਪਰ ਪਸ਼ੂ ਪਾਣੀ 'ਚ ਖੜੇ ਰਹੇ ਆ, ਬਿਮਾਰੀਆਂ ਬਹੁਤ ਜ਼ਿਆਦਾ, ਔਰ ਉਹਨਾਂ ਦੀ ਇਹ ਸਹਾਇਤਾ ਕਰੀਏ, ਸਪੋਰਟ ਕਰੀਏ। ਤੇ ਇਸ ਦੌਰਾਨ ਅਸੀਂ ਇਹ ਬਾਈ ਦੇ ਇੱਥੇ ਫਾਰਮ ਤੇ ਆਏ ਸੀਗੇ। ਇਹ ਆ ਸਾਹਮਣੇ ਫਾਰਮ ਹੈ ਬਾਈ ਹੁਣਾਂ ਦਾ, 20-25 ਡੰਗਰ ਇਹਨਾਂ ਦੇ ਜਿਹੜੇ ਆ ਉਹ ਬਿਮਾਰ ਸੀਗੇ, ਉਹਨਾਂ ਨੂੰ ਦੇਖਣ ਵਾਸਤੇ। ਤੇ ਜਦੋਂ ਇੱਥੇ ਪਹੁੰਚੇ ਆ ਤੇ ਛੋਟੀ ਪਹੀ ਸੀਗੀ, ਚਿੱਕੜ ਬਹੁਤ ਜ਼ਿਆਦਾ ਸੀ ਤੇ ਔਰ ਗੱਡੀ ਜਿਹੜੀ ਹੈ ਉਹ ਤੁਸੀਂ ਦੇਖੋ ਕਿ ਹੇਠਾਂ ਲਹਿ ਗਈ ਔਰ ਹੁਣ ਟਰੈਕਟਰ ਦੀ ਮਦਦ ਨਾਲ ਬਾਈ ਹੁਣੇ ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ।